ਤੇ ਲੋ ਜੀ ਸੰਗਤ ਜੀ, ਇੱਧਰ ਦੇਖੋ ਜੀ, ਇਹਨਾਂ ਨੇ ਪੈਸੇ ਕੱਢੇ ਆ ਜੀ। ਤੇ ਆਹ ਲੋ ਜੀ, ਦੇਖੋ ਜੀ, ਤੇ ਆਹ ਲੋ ਜੀ, 12,000 ਰੁਪਇਆ ਕਹਿੰਦੇ ਕੱਢਿਆ ਵਾ। ਆਹ ਦੇਖ ਲਓ ਹਾਲ, ਦੇਖੋ ਲੋਕਾਂ ਦੇ ਹਾਲ ਦੇਖੋ। ਲੋ ਜੀ ਸੰਗਤ ਜੀ, ਲੋ ਜੀ, ਡੋਸੇ ਦਾ ਲੰਗਰ ਲੱਗਾ ਸੰਗਤ ਜੀ, ਦੇਖੋ ਜੀ। ਜੀ, ਇਹ ਕਿੱਥੋਂ ਲੰਗਰ ਲੱਗਾ ਭਾਈ?
ਜਲੰਧਰ ਭਾਜੀ।
ਜਲੰਧਰ ਦਾ। ਕਿੰਨੇ ਦਿਨ ਲੱਗਣਾ ਭਾਜੀ?
ਭਾਜੀ, ਅੱਜ ਲਾਸਟ ਹੈ, 3 ਦਿਨ ਹੋ ਗਏ ਸਾਨੂੰ ਜੀ।
3 ਦਿਨ ਹੋ ਗਏ। ਡੋਸੇ ਦਾ ਲੰਗਰ ਲੱਗਦਾ ਭਾਜੀ?
ਡੋਸਾ ਭਾਜੀ, ਪਾਓ ਭਾਜੀ।
ਓਏ ਸੰਗਤ ਜੀ, ਤੇ ਗਰਮਾ ਗਰਮ ਡੋਸੇ ਦਾ ਲੰਗਰ ਲੱਗਾ ਹੋਇਆ ਜੀ। ਆਹ ਲੋ ਜੀ ਸੰਗਤ ਜੀ, ਲੋ ਜੀ ਸੰਗਤ ਜੀ, ਦੇਖੋ ਜੀ।
ਜੀ ਲੰਗਰ ਛਕ ਕੇ ਜੀ, ਗੋਲ ਗੋਲ ਗੱਪਿਆਂ ਦਾ ਲੰਗਰ ਛਕ ਕੇ।
ਪਹਿਲੀ ਵਾਰੀ ਚੱਲੇ? ਅੱਛਾ, ਅੱਛਾ।
ਪਿੱਛੋਂ ਫਿਰੋਜ਼ਪੁਰ ਤੋਂ ਆਏ ਸੀਗੇ ਟ੍ਰੇਨ ਤੇ।
ਫਿਰੋਜ਼ਪੁਰ ਤੋਂ, ਠੀਕ ਆ ਭਾਈ।
ਉਹ ਤੇ ਸਰਗਮ ਖਾਂਦੇ ਪਏ ਟਿੱਕੀ ਅੰਮ੍ਰਿਤਸਰੀ, ਜਿਹੜੀ ਆਪਾਂ ਲਈ ਉਹ ਉੱਥੋਂ।
ਹਾਂਜੀ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਸੰਗਤ ਜੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਜੈ ਮਾਤਾ ਦੀ।
ਤੇ ਲੋ ਜੀ, ਅੱਜ ਸਾਡੇ ਨਾਲ ਮੰਮੀ ਹੁਣੀ ਆਏ ਆ। ਅੱਜ ਮੰਮੀ ਨੂੰ ਵੀ ਮੇਲਾ ਦਿਖਾਉਣਾ ਵਾ। ਤੇ ਅੱਜ ਹੈਗਾ ਜੀ ਮੇਲੇ ਦਾ ਚੌਥਾ ਦਿਨ। ਕਿ ਅੱਜ ਆਪਾਂ ਸੋਚਿਆ ਸੀ ਕਿ ਅੱਜ ਥੋੜਾ ਸ਼ਾਮ ਨੂੰ ਬਲੌਗ ਬਣਾਉਂਦੇ ਆ ਤੇ ਅੱਜ ਦਾ ਮਾਹੌਲ ਤੁਹਾਨੂੰ ਚੈੱਕ ਕਰਾਉਂਦੇ ਆ। ਕੱਲ ਦੇ ਬਲੌਗ ਜਿਹਨੇ ਨਹੀਂ ਦੇਖੇ, ਜਾ ਕੇ ਜਰੂਰ ਚੈਨਲ ਤੇ ਜਾ ਕੇ ਵਿਜ਼ਿਟ ਕਰਿਓ, ਜਰੂਰ ਬਲੌਗ ਦੇਖਿਓ।
ਕੱਲ ਬਹੁਤ ਜ਼ਿਆਦਾ ਸੰਗਤ ਸੀ।
ਬਹੁਤ ਜ਼ਿਆਦਾ ਸੰਗਤ ਸੀ, ਹੁਣ ਜਾ ਕੇ ਦੇਖਦੇ ਆ ਤੇ ਕੀ ਮਾਹੌਲ ਆ। ਤੇ ਚਲੋ ਹੁਣ ਚੱਲਦੇ, ਬਹੁਤਾ ਟਾਈਮ ਨਹੀਂ ਲੈਂਦੇ, ਚਲੀਏ ਜੀ ਫੇਰ?
ਚਲੋ, ਚਲੋ।
ਚਲੋ ਸੰਗਤ ਜੀ, ਚੱਲਦੇ ਆ ਜੀ।
ਤੇ ਲਓ ਜੀ ਸੰਗਤ ਜੀ, ਅਸੀਂ ਨਲੋਈਆਂ ਚੌਂਕ ਤੋਂ ਥੋੜਾ ਜਿਹਾ ਹੀ ਅੱਗੇ ਆਏ ਆ ਤਾਂ ਸੰਗਤ ਅੱਜ ਕਾਫੀ ਜਾ ਰਹੀ ਆ ਪੈਦਲ ਮਾਤਾ ਦੇ ਦਰਬਾਰ ਤੇ। ਤੇ ਬਾਕੀ 31 ਤਰੀਕ ਨੂੰ ਅਸ਼ਟਮੀ ਵੀ ਆ, ਮਾਤਾ ਰਾਣੀ ਦੀਆਂ ਜੋਤਾਂ ਵੀ ਆ, ਤੇ ਜਿਨ੍ਹਾਂ ਨੇ ਜਾਣਾ ਆ ਉਹ ਤੁਸੀਂ ਜਾ ਸਕਦੇ ਆ। ਤੇ ਅੱਜ ਇਹ ਵਾਲਾ ਰੋਡ ਜਿਹੜਾ ਕਿ ਨਲੋਈਆਂ ਚੌਂਕ ਤੋਂ ਜਾਂਦਾ ਚੌਹਾਲ ਨੂੰ, ਉਹ ਵਾਲਾ ਨਾ ਅੱਜ ਸਿੰਗਲ ਹੋ ਗਿਆ, ਕਿਉਂਕਿ ਇੱਥੇ ਕੁਛ ਆ ਬਿਜਲੀ ਦਾ ਕੰਮ ਵਗੈਰਾ ਚੱਲਦਾ, ਤਾਂ ਕਰਕੇ। ਤੇ ਲਓ ਜੀ ਸੰਗਤ ਜੀ, ਇੱਥੇ ਹੀ ਰਸ਼ ਪੈਣਾ ਅੱਜ ਸ਼ੁਰੂ ਹੋ ਗਿਆ। ਮੈਂ ਹਜੇ ਸਰਗਮ ਨੂੰ ਪਿੱਛੇ ਕਹਿੰਦੀ ਸੀ, ਮੈਂ ਕਿਹਾ ਸਰਗਮ, ਸੰਗਤ ਘੱਟ ਲੱਗਦੀ ਆ, ਬਟ ਨਹੀਂ। ਸੰਗਤ ਅੱਜ ਵੀ ਬਹੁਤ ਜ਼ਿਆਦਾ ਆ। ਲਓ ਜੀ, ਤੇ ਲਾਈਨਾਂ ਲੱਗ ਗਈਆਂ ਤੇ ਟਾਈਮ ਤਕਰੀਬਨ ਸ਼ਾਮ ਦਾ ਹੋ ਗਿਆ। ਅੱਛਾ, ਪੰਜਾਬ ਪੁਲਿਸ ਜਿੰਦਾਬਾਦ। ਨਾਲ ਹੀ ਕਲੀਅਰ ਹੋ ਗਿਆ ਨਾ ਸਰਗਮ। ਤੇ ਸੰਗਤ ਜੀ, ਕੱਲ ਇੱਥੇ ਇੱਧਰ ਸਾਹਮਣੇ ਵੀ ਦੋ ਤਿੰਨ ਲੰਗਰ ਇਕੱਠੇ ਹੀ ਸੀਗੇ, ਜਿੱਦਾਂ ਕਿ ਅਸੀਂ ਤੁਹਾਨੂੰ ਕੱਲ ਵੀਡੀਓ 'ਚ ਦਿਖਾਇਆ। ਤੇ ਮਾਤਾ ਰਾਣੀ ਦੀ ਪਾਲਕੀ ਜਾ ਰਹੀ ਆ ਮਾਤਾ ਰਾਣੀ ਦੇ ਦਰਬਾਰ ਤੇ। ਤੇ ਕੱਲ ਇੱਧਰ ਕਾਫੀ ਲੰਗਰ ਸੀਗੇ ਕੱਲ, ਕਿਉਂਕਿ ਸੰਡੇ ਸੀਗਾ ਤੇ ਰਸ਼ ਵੀ ਕਾਫੀ ਸੀਗਾ। ਤੇ ਅੱਜ ਬਸ ਉਹ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਲੰਗਰ ਲੱਗਦਾ ਹੁੰਦਾ ਹੈ, ਅੱਜ ਸਿਰਫ ਉਹੀ ਆ। ਤੇ ਇੱਧਰ ਨਾਲ ਅੱਗੇ ਵੀ ਲੰਗਰ ਲੱਗਾ ਆ ਖੀਰ।
ਲਓ ਜੀ, ਤੇ ਸੰਗਤਾਂ ਨਾਲ ਬਿਸਕਿਟ ਵੀ ਦੇ ਰਹੇ ਆ। ਆ ਠੀਕ ਆ ਸੰਗਤ, ਹੈ ਨਾ, ਜਿੱਥੇ ਜਿੱਥੇ ਲੰਗਰ ਆ ਨਾ, ਉੱਥੇ ਉੱਥੇ ਹੀ ਮਤਲਬ ਜ਼ਿਆਦਾ ਰਸ਼ ਆ, ਵੈਸੇ ਠੀਕ ਆ। ਤੇ ਲਓ ਜੀ ਸਾਧ ਸੰਗਤ ਜੀ, ਇੱਧਰ ਵੀ ਹੋ ਗਿਆ ਹੈ ਲੰਗਰ ਸ਼ੁਰੂ ਤੇ ਕਾਫੀ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਤੇ ਮਾਤਾ ਰਾਣੀ ਦਾ ਦਰਬਾਰ ਵੀ ਕਿੰਨਾ ਸੋਹਣਾ ਸੱਜ ਗਿਆ। ਕੜ੍ਹੀ ਚਾਵਲ, ਕੜ੍ਹੀ ਚਾਵਲ, ਕੜ੍ਹੀ ਚਾਵਲ ਦਾ ਲੰਗਰ ਸੰਗਤਾਂ ਛਕ ਰਹੀਆਂ। ਲਓ ਜੀ, ਤੇ ਇੱਧਰ ਲੱਗਾ ਆ ਖੀਰ ਦਾ ਲੰਗਰ, ਸਾਲਾਨਾ ਲੰਗਰ ਪਿੰਡ ਕੰਟੀਆਂ hoshiarpur ਵੱਲੋਂ। ਨਾਲ ਨਾਲ ਅੱਗੇ ਲੰਗਰ ਲੱਗਾ ਆ ਪ੍ਰਸ਼ਾਦਾ, ਦਾਲ ਕੜ੍ਹੀ ਨਾਲ ਪ੍ਰਸ਼ਾਦਾ। ਲਓ ਜੀ, ਤੇ ਇੱਧਰ ਵੀ ਲੰਗਰ ਸ਼ੁਰੂ ਆ ਮਾਤਾ ਰਾਣੀ ਦਾ ਤੇ ਚਣੇ ਪੂੜੀਆਂ। ਚਲੋ ਸੰਗਤ ਜੀ, ਲਓ ਜੀ, ਤੇ ਮਾਤਾ ਰਾਣੀ ਦਰਬਾਰ ਮਾਈ ਦੇਵੀ ਦਾ ਜਿਹੜਾ ਰਸਤਾ ਜਾਂਦਾ, ਉੱਧਰ ਵੀ ਲੰਗਰ ਸ਼ੁਰੂ ਹੋ ਗਿਆ। ਇਹ ਪਿੰਡ ਹੈ ਖੱਖਾ ਕੁੱਲਾ ਤੋਂ। ਚਾਹ ਤੇ ਪਕੌੜੇ ਬ੍ਰੈਡ ਵਾਲੇ। ਲਓ ਜੀ, ਤੇ ਕਰੋ ਮਾਤਾ ਰਾਣੀ ਦੇ ਦਰਸ਼ਨ। ਤੇ ਨਾਲ ਹੀ ਅੱਗੇ ਮਾਤਾ ਰਾਣੀ ਦੇ ਦਰਬਾਰ ਦੇ ਲੱਗਾ ਹੈ ਕੋਟਕਪੁਰੇ ਵਾਲਿਆਂ ਦਾ ਲੰਗਰ, ਤੁਹਾਨੂੰ ਹਮੇਸ਼ਾ ਹੀ ਜਿੱਦਾਂ ਦੱਸੀਦਾ ਸੀ। ਤੇ ਨਾਲ ਸ਼ਾਪਸ ਵੀ ਬਹੁਤ ਜ਼ਿਆਦਾ ਆ। ਇਹ ਇੱਥੇ ਹੀ ਲੱਗਦੀਆਂ ਇਹ ਵਾਲੀਆਂ ਸ਼ਾਪਸ, ਤੇ ਇਸ ਤੋਂ ਬਾਅਦ ਇਹ ਸ਼ਾਪਸ ਲੱਗਣੀਆਂ ਜਾ ਕੇ ਸ਼ਿਵਬਾੜੀ, ਗੰਗਰੇਟ 'ਚ ਜਿਹੜਾ ਸ਼ਿਵਬਾੜੀ ਪੈਂਦਾ ਨਾ, ਉੱਥੇ। ਤੇ ਬਾਕੀ ਜਿਹੜੇ ਇੱਧਰ ਲੰਗਰ ਲੱਗੇ ਸੀਗੇ, ਉਹ ਤਾਂ ਸਮਾਪਤੀ ਆ। ਇਹ ਸਮਾਪਤੀ ਆ ਤੇ ਦੋਨਾਂ ਲੰਗਰਾਂ ਦੀ। ਉਸ ਤੋਂ ਬਾਅਦ ਚ ਅੱਗੇ ਲੰਗਰ ਹੁਣ ਨਿਊ ਸਟਾਰਟ ਹੋਇਆ ਆ। ਲਓ ਜੀ, ਤੇ ਲਾਈਨ ਦੇਖੋ ਕਿੱਡੀ ਲੰਬੀ ਮਾਤਾ ਰਾਣੀ ਦੇ ਦਰਬਾਰ ਤੇ।
ਲੱਗਿਆ ਮੇਲਾ ਵੇਖੋ ਰੌਣਕਾਂ ਚੁਫੇਰੇ ਸੋਹਣਾ ਸਜਿਆ ਦਰਬਾਰ।
ਲਓ ਤੇ ਬਹੁਤ ਰੌਣਕਾਂ ਮਾਤਾ ਰਾਣੀ ਦੇ ਦਰਬਾਰ ਤੇ। ਤੇ ਇੱਧਰ ਵੀ ਲੱਗਾ ਆ ਵਿਸ਼ਾਲ ਲੰਗਰ, ਕੜ੍ਹੀ ਚਾਵਲ, ਫੁਲਕਾ। ਲਓ ਜੀ ਸੰਗਤ ਜੀ, ਇੱਧਰਲੇ ਪਾਸੇ ਹੈਗੀ ਫਰੂਟ ਚਾਟ, ਫਰੂਟ ਚਾਟ ਦਾ ਲੰਗਰ। ਲਓ ਜੀ, ਤੇ ਅਸੀਂ ਆ ਗਏ ਆ ਸੰਗਤ ਜੀ ਚੌਹਾਲ। ਤੇ ਚੌਹਾਲ ਦੀਆਂ ਅੱਜ ਤੁਸੀਂ ਰੌਣਕਾਂ ਦੇਖਿਓ ਤੇ ਕੱਲ ਦੀਆਂ ਰੌਣਕਾਂ ਦੇਖਿਓ ਤੁਸੀਂ। ਕੱਲ ਬਹੁਤ ਜ਼ਿਆਦਾ ਸੰਗਤ ਸੀਗੀ।
ਲਓ ਤੇ ਸੰਗਤ ਕਾਫੀ ਅੱਜ ਮਾਤਾ ਰਾਣੀ ਦੇ ਦਰਬਾਰ ਤੇ ਜਿਹੜੀ ਪੈਦਲ ਜਾ ਰਹੀ ਆ, ਤੇ ਬਹੁਤ ਜ਼ਿਆਦਾ ਸੰਗਤ ਅੱਜ ਜਾ ਰਹੀ ਆ ਪੈਦਲ ਮਾਤਾ ਰਾਣੀ ਦੇ ਦਰਬਾਰ ਤੇ। ਤੇ ਦੇਖੋ ਮਾਤਾ ਰਾਣੀ ਦੇ ਝੰਡੇ ਕਿੰਨੇ ਸੋਹਣੇ ਲੱਗਦੇ। ਸੰਗਤ ਜਾ ਰਹੀ ਆ। ਤੇ ਕੱਲ ਇਹ ਸਾਰਾ ਰੋਡ ਭਰਿਆ ਪਿਆ ਸੀ, ਸਾਰੇ ਪਾਸੇ ਲੰਗਰ ਹੀ ਲੰਗਰ ਸੀਗੇ। ਲਓ ਜੀ, ਤੇ ਇੱਥੇ ਵੀ ਲੰਗਰ ਜਿਹੜਾ ਇਹ ਰਹਿਣਾ ਆ 29 ਤਰੀਕ ਤੱਕ। ਇਹ ਜਿਹੜਾ 29 ਤਰੀਕ ਤੱਕ ਜਿਹੜਾ ਪਰਮਾਨੈਂਟ ਲੰਗਰ ਰਹਿਣਾ ਆ। ਤੇ ਲਓ ਜੀ, ਅੱਗੇ ਹੋਣ ਲੱਗ ਗਿਆ ਜਾਮ ਪੈਣ। ਠੀਕ ਹੀ ਆ ਵੈਸੇ ਤਾਂ, ਅੱਜ ਆਰਾਮ ਆਰਾਮ ਨਾਲ ਜਾ ਸਕਦੇ ਆ। ਤੇ ਅੱਜ ਅਸੀਂ ਲੇਟ ਹੋ ਗਏ, ਅੱਜ ਅਸੀਂ ਆਏ ਆ ਸ਼ਾਮ ਨੂੰ, ਹੁਣ 4 ਕੁ ਵੱਜ ਗਏ ਆ। ਲਓ ਜੀ, ਤੇ ਸੰਗਤਾਂ ਦੇਖੋ ਤੁਸੀਂ, ਜਾਮ ਲੱਗੇ ਹੋਏ ਆ ਸੰਗਤਾਂ ਦੇ। ਤੇ ਇੱਧਰ ਵੀ ਕੋਈ ਚੋਰੀ ਚੋਰੀ ਕਰਦੇ ਫੜੇ ਗਏ ਆ ਮੈਨੂੰ ਲੱਗਦਾ। ਹਾਂ ਹਾਂ, ਤੇ ਇਹ ਅਸੀਂ ਕੱਲ ਪਰਸੋਂ ਵੀ ਦੇਖਿਆ ਸੀ।
ਤੇ ਲੋ ਜੀ ਸੰਗਤ ਜੀ, ਇੱਧਰ ਦੇਖੋ ਜੀ, ਇਹਨਾਂ ਨੇ ਪੈਸੇ ਕੱਢੇ ਆ ਜੀ। ਤੇ ਆਹ ਲੋ ਜੀ, ਦੇਖੋ ਜੀ, ਤੇ ਆਹ ਲੋ ਜੀ, 12,000 ਰੁਪਇਆ ਕਹਿੰਦੇ ਕੱਢਿਆ ਵਾ। ਆਹ ਦੇਖ ਲਓ ਹਾਲ ਦੇਖੋ, ਲੋਕਾਂ ਦੇ ਹਾਲ ਦੇਖੋ। ਚਲੋ ਸੰਗਤ ਜੀ, ਕੱਲ ਮੋਬਾਈਲ ਕੱਢਿਆ ਸੀ ਕਿਸੇ ਨੇ ਤੇ ਅੱਜ ਪੈਸੇ ਕੱਢ ਲਏ ਇਹਨਾਂ ਨੇ। ਆਹ ਲੋ ਜੀ, ਫੜ ਲਿਆ ਇਹਨਾਂ ਨੂੰ ਪੈਸੇ ਕੱਢਦਿਆਂ ਨੂੰ। ਦੇਖੋ ਸੰਗਤ ਜੀ, ਕੀ ਕੀ ਮਾਹੌਲ ਬਣਿਆ ਹੋਇਆ ਵਾ ਮਹਾਮਾਈ ਦੇ ਦਰਬਾਰ ਦੇ ਉੱਤੇ। ਦੇਖੋ ਏਦਾਂ ਲੋਕੀ ਆ, ਜਨਾਨੀਆਂ ਏਦਾਂ ਚੋਰੀ ਕਰਦੀਆਂ ਆ ਕੇ। ਲੋ ਜੀ ਦੇਖੋ ਜੀ, ਉਹ ਦੇਖੋ ਦੋ ਜਣੀਆਂ ਜੀ, ਦੋ ਤਿੰਨ ਜਣੀਆਂ ਜੀ। ਤੇ ਲੋ ਜੀ, ਇਹਨਾਂ ਨੇ ਪੈਸੇ ਕੱਢੇ ਆ। ਲੋ ਜੀ ਸੰਗਤ ਜੀ, ਲੈ ਕੇ ਤੁਰੇ ਹੋਏ ਆ ਸਾਰੀ ਸੰਗਤਾਂ। ਆਹ ਲੋ ਜੀ, ਆਹ ਦੇਖੋ ਜੀ, ਮਹਾਮਾਈ ਦਰਬਾਰ ਦੇ ਉੱਤੇ ਇੱਧਰ ਇਹ ਕੰਮ ਚੱਲ ਰਿਹਾ ਜੀ। ਕੱਲ ਮੋਬਾਈਲ ਚੋਰੀ ਕਰ ਲਏ ਸੀ ਤੇ ਅੱਜ ਪੈਸੇ ਕੱਢ ਲਏ ਜੀ ਇਹਨੇ, ਉਹ ਜਨਾਨੀਆਂ ਕੁੜੀਆਂ ਨੇ। ਤੇ ਇੱਧਰ ਇਹ ਹਾਲ ਆ ਸੰਗਤ ਜੀ। ਬਾਕੀ ਮੇਲੇ ਦੇ ਵਿੱਚ ਇੱਧਰ ਦੀ ਹਰਕਤ ਬਿਲਕੁਲ ਸਹੀ ਨਹੀਂ ਹੈ, ਕਿਉਂਕਿ ਮਹਾਮਾਈ ਦਰਬਾਰ ਤੇ ਸੰਗਤਾਂ ਆਉਂਦੀਆਂ ਵਾ ਤੇ ਕਾਫੀ ਦੂਰੋਂ ਦੂਰੋਂ ਲੋਕੀ ਮਿਹਨਤ ਨਾਲ ਆਉਂਦੇ, ਪਰ ਇੱਧਰ ਇਹ ਲੋਕ ਕੰਮ ਖਰਾਬ ਕਰ ਦਿੰਦੇ ਆ। ਤੇ ਉਹ ਸਰਦਾਰ ਅੰਕਲ ਜੀ ਹੁਣਾਂ ਦਾ 12,000 ਰੁਪਇਆ ਕੱਢ ਲਿਆ ਜੀ ਇਹਨਾਂ ਲੇਡੀਜ਼ ਨੇ। ਬਾਕੀ ਮਾਹੌਲ ਚੈੱਕ ਕਰੋ ਮੇਲੇ ਦਾ, ਮੇਲੇ ਦੇਖੋ ਪੂਰਾ ਮਾਹੌਲ ਬਣਿਆ ਹੋਇਆ ਪੂਰਾ ਜੀ। ਓਏ ਸੰਗਤ ਜੀ, ਆਹ ਮਾਹੌਲ ਬਣਿਆ, ਆਪਣਾ ਸਮਾਨ ਦੀ ਆਪ ਜ਼ਿੰਮੇਵਾਰੀ ਰੱਖੋ, ਠੀਕ ਆ ਜੀ, ਕਿਉਂਕਿ ਉਹ ਲੋਕ ਲੇਡੀਜ਼ ਨੇ ਪੈਸੇ ਕੱਢਦੀਆਂ ਪਈਆਂ, ਫੜ ਹੋ ਗਈਆਂ। ਤੇ ਆਪਣਾ ਸਮਾਨ ਦੀ ਜ਼ਿੰਮੇਵਾਰੀ ਰੱਖੋ ਕਿ ਮੇਲਾ ਬਹੁਤ ਵੱਡਾ ਮੇਲਾ ਲੱਗਦਾ ਵਾ, ਤੇ ਇਸ ਕਰਕੇ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਰੱਖੋ। ਤੇ ਬਾਕੀ ਮਾਹੌਲ ਦੇਖੋ ਮੇਲੇ ਦੇ ਵਿੱਚ ਕਾਫੀ, ਇਹ ਡੋਸੇ ਦਾ ਲੰਗਰ ਲੱਗਾ ਹੋਇਆ ਸੰਗਤ ਜੀ, ਤੁਹਾਨੂੰ ਦਿਖਾਉਂਦੇ ਆ ਜੀ ਚੜ੍ਹਾਈ ਦੇ ਉੱਤੇ। ਲੋ ਜੀ ਸੰਗਤ ਜੀ, ਲੋ ਜੀ, ਡੋਸੇ ਦਾ ਲੰਗਰ ਲੱਗਾ ਹੋਇਆ ਸੰਗਤ ਜੀ, ਦੇਖੋ ਜੀ, ਆਹ ਲੋ ਜੀ,
ਇੱਕ ਬੰਦਾ ਚਾਹ ਦਾ ਕੰਟੇਨਰ ਲਿਆ ਕੇ ਰੱਖੇ ਬਾਹਰ। ਚਾਹ ਗਰਮ ਕਰਾਓ ਅੰਦਰ ਹਲਵਾਈਆਂ ਨੂੰ ਕਹੋ।
ਲੋ ਜੀ, ਗਰਮਾ ਗਰਮ ਡੋਸਾ ਜੀ।
ਚਲੋ ਜੀ ਸੰਗਤ ਜੀ।
ਇੱਕ ਕੰਟੇਨਰ ਲਿਆ।
ਜੈ ਮਾਤਾ ਦੀ ਭਾਜੀ।
ਕੇ ਲਿਆਓ।
ਕਿੱਥੋਂ ਲੰਗਰ ਲੱਗਾ ਭਾਜੀ?
ਜਲੰਧਰ ਭਾਜੀ।
ਜਲੰਧਰ ਦਾ। ਕਿੰਨੇ ਦਿਨ ਲੱਗਣਾ ਭਾਜੀ?
ਭਾਜੀ, ਅੱਜ ਲਾਸਟ ਹੈ, 3 ਦਿਨ ਹੋ ਗਏ ਸਾਨੂੰ ਜੀ।
3 ਦਿਨ ਹੋ ਗਏ। ਡੋਸੇ ਦਾ ਲੰਗਰ ਲੱਗਦਾ ਭਾਜੀ?
ਡੋਸਾ ਭਾਜੀ, ਪਾਓ ਭਾਜੀ।
ਗਰਮਾ ਗਰਮ ਡੋਸੇ।
ਠੀਕ ਆ ਜੀ।
ਚਨੇ।
ਤੇ ਲੋ ਜੀ ਸੰਗਤ ਜੀ, ਇੱਧਰ ਸਮੋਸੇ ਦਾ ਲੰਗਰ ਲੱਗਾ, ਨਾਲ ਹੀ ਨਾਲ ਇੱਧਰ ਡੋਸੇ ਦਾ ਲੰਗਰ। ਲੋ ਜੀ।
ਡੋਸੇ, ਚਨੇ, ਸਮੋਸੇ।
ਸੰਗਤ ਜੀ, ਤੇ ਲਾਈਨਾਂ ਲੱਗੀਆਂ ਹੋਈਆਂ ਉਧਰ, ਉਧਰ ਸਾਈਡ ਸਮੋਸੇ ਤੇ ਇੱਧਰ ਗਰਮਾ ਗਰਮ ਡੋਸੇ। ਆ ਲੋ ਜੀ ਸੰਗਤ ਜੀ, ਬਾਕੀ ਮਾਹੌਲ ਚੈੱਕ ਕਰੋ ਸੰਗਤ ਜੀ। ਤੇ ਇੱਧਰ ਸਾਈਡ ਦੇਖੋ ਜੀ, ਲਾਈਨਾਂ ਲੱਗ ਰਹੀਆਂ ਵਾ ਤੇ ਗਰਮਾ ਗਰਮ ਸਮੋਸੇ ਛਕੋ ਸੰਗਤ ਜੀ। ਆ ਲੋ ਜੀ, ਗਰਮ ਗਰਮ ਸਮੋਸੇ ਨਾਲ ਚਣਿਆਂ ਦੇ ਨਾਲ। ਲੋ ਜੀ, ਮਾਹੌਲ ਚੈੱਕ ਕਰੋ ਬਾਕੀ ਸੰਗਤ ਜੀ। ਵਾਹ ਜੀ ਵਾਹ, ਰੌਣਕਾਂ ਲੱਗੀਆਂ ਹੋਈਆਂ ਵਾ। ਦੇਖੋ ਜੀ, ਤੇ ਸੰਗਤਾਂ ਆ ਰਹੀਆਂ ਜੀ, ਦੇਖੋ ਜੀ। ਆ ਲੋ ਜੀ। ਲੋ ਸੰਗਤ ਜੀ, ਮਹਾਮਾਈ ਦੇ ਭਗਤ ਦੇਖੋ ਝੰਡਾ ਲੈ ਕੇ ਜਾ ਰਹੇ ਆ ਜੀ। ਲੋ ਜੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ। ਤੇ ਲੋ ਜੀ ਸੰਗਤ ਜੀ, ਦੇਖੋ ਜੀ, ਸਾਫ ਸਾਫ ਸੰਗਤਾਂ ਦੇਖੋ ਜੀ ਜਾ ਰਹੀਆਂ ਜੀ ਮੇਲੇ ਦੇ ਉੱਤੇ। ਮਾਹੌਲ ਚੈੱਕ ਕਰੋ ਸੰਗਤ ਜੀ। ਤੇ ਲੋ ਜੀ ਸੰਗਤ ਜੀ, ਟਰੱਕ ਭਰ ਕੇ ਜਾ ਰਹੇ ਆ ਮਹਾਮਾਈ ਦੇ ਦਰਬਾਰ ਦੇ ਉੱਤੇ। ਤੇ ਲੋ ਜੀ ਸੰਗਤੋ, ਦੇਖੋ ਜੀ, ਸੰਗਤਾਂ ਦੇ ਦਰਸ਼ਨ ਕਰੋ ਤੇ ਬਾਕੀ ਦੇਖੋ ਜੀ, ਮਾਹੌਲ ਦੇਖੋ ਕਿੰਨਾ ਸੋਹਣਾ ਹੋਇਆ। ਸ਼ਾਮ ਦੇ ਟਾਈਮ ਸੰਗਤਾਂ ਦਾ ਭਾਰੀ ਇਕੱਠ ਦੇਖੋ ਜੀ। ਤੇ ਸੰਗਤਾਂ ਬਹੁਤ ਤੁਰ ਕੇ ਤੁਰੀਆਂ ਹੋਈਆਂ ਦੇਖੋ ਜੀ ਸੰਗਤ ਜੀ। ਤੇ ਆਹ ਲੋ ਜੀ, ਦੇਖੋ ਜੀ, ਮਹਾਮਾਈ ਦੇ ਝੰਡੇ ਲੈ ਕੇ ਸੰਗਤਾਂ ਤੁਰੀਆਂ ਹੋਈਆਂ ਜੀ। ਵਾਹ ਜੀ ਵਾਹ ਜੀ। ਲੋ ਜੀ ਸੰਗਤ ਜੀ, ਮਹਾਮਾਈ ਦਾ ਪ੍ਰਸ਼ਾਦ ਛਕੋ ਜੀ, ਡੋਸਾ ਜੀ। ਆਹ ਲੋ ਜੀ, ਗਰਮਾ ਗਰਮ ਡੋਸਾ ਜੀ।
ਲਓ ਜੀ, ਤੇ ਮਾਤਾ ਰਾਣੀ ਦੀਆਂ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ। ਤੇ ਇੱਧਰ ਵੀ ਲੱਗੀ ਹੋਈ ਆ ਲਾਈਨ। ਤੇ ਅੱਜ ਲਾਈਨਾਂ ਲੱਗੀਆਂ ਲੰਬੀਆਂ ਲੰਬੀਆਂ। हम तो नाचेंगे, है भोलेनाथ की शादी, हम तो नाचेंगे। ਲਓ ਜੀ, ਇਹ ਆ ਲੈ ਲਓ। ਲਓ ਜੀ, ਤੇ ਇੱਧਰਲੇ ਪਾਸੇ ਹੈਗੀ ਆ ਡੀਖੇ ਵਾਲੀ ਕੁਲਫੀ। ਕੁਲਫੀ ਦਾ ਲੰਗਰ ਅੱਗੇ ਵੀ ਆ, ਅੱਗੇ ਪਤਾ ਨਹੀਂ, ਦੇਖਦੇ ਆ ਕਾਹਦਾ ਲੰਗਰ ਆ ਅੱਗੇ। ਇੱਧਰਲੇ ਪਾਸੇ ਹੈਗੀ ਠੰਡੀ ਠਾਰ ਕੁਲਫੀ। ਇੱਧਰ ਵੀ ਉਹੀ ਆ ਕੋਲਡ ਡਰਿੰਕ। ਹਾਂ, ਇੱਧਰਲੇ ਪਾਸੇ ਅਮੂਲ ਦੀ ਕੋਲਡ ਡਰਿੰਕ, ਮਿਲਕ ਬਦਾਮ। ਲਓ ਜੀ, ਤੇ ਮਾਤਾ ਰਾਣੀ ਦੀਆਂ ਸੰਗਤਾਂ ਜਾ ਰਹੀਆਂ ਦੌੜ ਦੌੜ। ਤੇ ਬਾਕੀ ਤੁਸੀਂ ਅੱਖੀਂ ਦੇਖ ਹੀ ਲਿਆ ਆ ਕਿ ਜਿਹੜੀ ਵੀ ਸੰਗਤ ਆਂਦੀ ਹੈ, ਉਹ ਆਪਣਾ ਆਪਣਾ ਪਰਸ, ਆਪਣੇ ਆਪਣੇ ਸਮਾਨ ਦਾ ਜ਼ਰੂਰ ਧਿਆਨ ਰੱਖੋ। ਤੇ ਬਾਕੀ ਤੁਸੀਂ ਇਨਸੀਡੈਂਟ ਦੇਖ ਹੀ ਲਿਆ ਆ ਲਾਈਵ।
ਤੇ ਲਓ ਜੀ ਸੰਗਤ ਜੀ, ਇੱਧਰਲੇ ਪਾਸੇ ਵੀ ਲੱਗਾ ਹੋਇਆ ਹੈ ਲੰਗਰ ਤੇ ਹੈ ਪਤਾ ਨਹੀਂ ਕੀ ਸੀ, ਬਟ ਸੰਗਤਾਂ ਕਾਫੀ ਆ, ਲੰਗਰ ਪ੍ਰਸ਼ਾਦਾ ਛਕ ਰਹੀਆਂ ਤੇ ਮਾਤਾ ਰਾਣੀ ਦੇ ਗੁਣਗਾਨ ਗਾਉਂਦੀਆਂ ਪਈਆਂ। ਚੱਲਦੇ ਅੱਗੇ ਤੇ ਦੇਖਦੇ ਆ ਮਾਤਾ ਰਾਣੀ ਦਾ ਮੇਲਾ।
ਜੀ ਲੰਗਰ ਛਕ ਕੇ ਜੀ, ਗੋਲ ਗੋਲ ਗੱਪਿਆਂ ਦਾ ਲੰਗਰ ਛਕ ਕੇ। ਆਜੋ ਭਾਜੀ।
ਗੋਲ ਗੱਫਿਆਂ ਦਾ ਲੰਗਰ।
ਆਜੋ ਜੀ, ਪਰਮਿੰਦਰ ਵੀਰ ਵੀ ਪੂਰੀ ਸੇਵਾ ਤੇ ਜੁੜਿਆ ਹੋਇਆ ਆ, ਜਿਹਨੇ ਕਹਿੰਦੇ ਭਲੇ ਨੂੰ ਸੇਵਾ ਕੀਤੀ।
ਓਏ ਸੰਗਤ ਜੀ, ਤੇ ਗਰਮਾ ਗਰਮ ਡੋਸੇ ਦਾ ਲੰਗਰ ਲੱਗਾ ਹੋਇਆ ਜੀ। ਆਹ ਲੋ ਜੀ ਸੰਗਤ ਜੀ, ਲੋ ਜੀ ਸੰਗਤ ਜੀ, ਦੇਖੋ ਜੀ, ਮਾਹੌਲ ਚੈੱਕ ਕਰੋ ਜੀ। ਲੋ ਜੀ, ਸੰਗਤਾਂ ਲਾਈਨਾਂ ਲੱਗੀਆਂ ਹੋਈਆਂ ਸੰਗਤ ਜੀ। ਆਹ ਕੋਈ ਡੋਸੇ ਦਾ ਲੰਗਰ ਚੱਲ ਰਿਹਾ ਜੀ। ਲੋ ਜੀ ਸੰਗਤ ਜੀ, ਕਰੋ ਚੈੱਕ ਜੀ। ਤੇ ਸੰਗਤ ਜੀ, ਪੂਰਾ ਮਾਹੌਲ ਮੰਗਿਆ ਹੋਇਆ ਜੀ। ਤੇ ਉਧਰਲੀ ਸਾਈਡ ਗੋਲ ਗੱਫੇ ਦਾ ਲੰਗਰ ਲੱਗਾ ਹੋਇਆ ਤੇ ਡੋਸੇ ਦਾ ਲੰਗਰ ਲੱਗਾ ਹੋਇਆ ਵਾ। ਤੇ ਸਾਧ ਸੰਗਤ ਜੀ, ਦੇਖੋ, ਕਰੋ ਸੰਗਤਾਂ ਦੇ ਦਰਸ਼ਨ ਜੀ। ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ, ਚੈਨਲ ਤੇ ਨਵਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹ ਜੀ ਵਾਹ, ਦੇਖੋ ਜੀ ਸੰਗਤ ਜੀ। ਚਲੋ ਜੀ, ਆਓ ਤੁਹਾਨੂੰ ਦਿਖਾਉਂਦੇ ਹਾਂ ਥੋੜਾ ਹੋਰ ਅੱਗੇ ਆ ਕੇ। ਸੰਗਤ ਜੀ, ਇੱਧਰ ਜਿਹੜਾ ਲੰਗਰ ਲੱਗਿਆ, ਇੱਧਰ ਸਾਈਡ ਤੇ ਵੀ ਦੇਖੋ ਜੀ, ਟੈਂਟ ਲੱਗਣ ਦੀ ਤਿਆਰੀਆਂ ਚੱਲ ਰਹੀਆਂ ਸੰਗਤ ਜੀ। ਉੱਧਰ ਸਾਫ ਸਫਾਈ ਚੱਲਦੀ ਪਈ ਹੈ, ਉੱਧਰ ਵੀ ਲੰਮਾ ਲੰਗਰ ਲੱਗਣਾ ਵਾ। ਤੇ ਰੋਜ਼ ਸੰਗਤ ਜੀ ਨਾਲ ਦੀ ਨਾਲ ਸਫਾਈ ਆਪਣਾ ਆਪਣਾ ਜਿਹਨਾਂ ਇਹਦਾ ਟਾਈਮ ਦੇ ਹਿਸਾਬ ਨਾਲ ਹਰੇਕ ਦਾ। ਉਹ ਸਾਹਮਣੇ ਵੀ ਦੇਖੋ ਲੰਗਰ ਲੱਗਿਆ, ਤੁਹਾਨੂੰ ਦਿਖਾਉਂਦੇ ਆ ਜੀ।
ਲੋ ਜੀ, ਤੇ ਇੱਧਰ ਵੀ ਲੰਗਰ ਇਹ 28, 29 ਆ ਤੇ 30, 31 ਔਰ 1 ਅਗਸਤ ਨੂੰ ਲੱਗਣਾ ਆ। ਤੇ ਹੁਣ ਇਸ ਟਾਈਮ ਡੋਸਾ ਚੱਲਦਾ ਪਿਆ ਆ। ਨਾ ਜੀ, ਤੇ ਇੱਧਰਲੇ ਪਾਸੇ ਹੈਗੀ ਆ ਟਿੱਕੀ, ਟਿੱਕੀ ਦਾ ਲੰਗਰ ਤੇ ਨਾਲ ਨਾਲ ਮਾਤਾ ਰਾਣੀ ਦੇ ਭਜਨ ਚੱਲਦੇ ਪਏ ਆ। ਤੇ ਸਰਗਮ ਖਾਂਦੇ ਪਏ ਟਿੱਕੀ ਅੰਮ੍ਰਿਤਸਰੀ, ਜਿਹੜੀ ਆਪਾਂ ਲਈ ਉਹ ਉੱਥੋਂ ਇੱਥੋਂ। ਜੈ ਮਾਤਾ ਦੀ। ਤੇ ਇੱਥੇ ਭਾਜੀ ਹੁਣੀ ਮਿਲੇ ਆ। ਭਾਈ, ਤੁਸੀਂ ਪੈਦਲ ਯਾਤਰਾ ਕਰਨੀ? ਬੱਚਿਆਂ ਨੇ ਵੀ? ਚੱਲ ਪੈਣਗੇ? ਪਹਿਲੀ ਵਾਰੀ ਚੱਲੇ? ਅੱਛਾ ਅੱਛਾ।
ਪਿੱਛੋਂ ਫਿਰੋਜ਼ਪੁਰ ਤੋਂ ਆਏ ਸੀਗੇ।
ਫਿਰੋਜ਼ਪੁਰ ਤੋਂ, ਠੀਕ ਆ ਭਾਈ।
ਠੀਕ ਹੈ ਬਾਈ, ਜੈ ਮਾਤਾ ਦੀ। ਤੁਸੀਂ ਦੇਖਦੇ ਵੀਡੀਓਜ਼?
ਹਾਂਜੀ।
ਵਧੀਆ ਲੱਗਦੀਆਂ?
ਹਾਂਜੀ।
ਕੋਈ ਕਮੀ ਪੇਸ਼ੀ?
ਹਾਂਜੀ।
ਕੋਈ ਕਮੀ ਪੇਸ਼ੀ?
ਨਹੀਂ। Thank you ma'am ਜੀ।
ਲਓ ਜੀ, ਇੱਧਰ ਵੀ ਲੰਗਰ ਚੱਲਦਾ ਪਿਆ ਡੋਸੇ ਦਾ ਇਸ ਟਾਈਮ। ਬਾਏ। ਨਿਆਣੇ ਬਾਏ ਕਰਦੇ।
ਐਂਬੂਲੈਂਸ। ਤੇ ਇੱਧਰ ਵੀ ਲੰਗਰ ਲੱਗਾ ਹੋਇਆ। ਬਿਸਕਟ। ਲਓ ਜੀ, ਤੇ ਇਹ ਸਾਰੀ ਸੰਗਤ ਮਾਤਾ ਰਾਣੀ ਦੇ ਦਰਬਾਰ 'ਚ ਜਾਣ ਵਾਲੀ ਆ। ਮਾਤਾ ਰਾਣੀ ਦਾ ਗੁਣਗਾਨ ਗਾਉਂਦੇ, ਮਾਤਾ ਰਾਣੀ ਦੇ ਭਜਨ ਗਾਉਂਦੇ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ। ਤੇ ਉੱਪਰ ਵੀ ਬਹੁਤ ਰਸ਼ ਆ ਮਾਤਾ ਰਾਣੀ ਦੇ ਦਰਬਾਰ ਤੇ। ਲਓ ਜੀ, ਤੇ ਇੱਥੇ ਵੀ ਲੱਗਾ ਹੋਇਆ ਹੈ ਲੰਗਰ ਤੇ ਨਾਲ ਨਾਲ ਵੱਜ ਰਿਹਾ ਢੋਲ, ਕੋਲਡ ਡਰਿੰਕ। ਕੋਲਡ ਡਰਿੰਕ ਦੇ ਲੰਗਰ ਮਾਤਾ ਰਾਣੀ ਦੇ ਦਰਬਾਰ ਤੇ। ਲਓ ਜੀ, ਤੇ ਇੱਧਰ ਹੈਗਾ ਆ, ਇੱਧਰ ਵੀ ਕੋਲਡ ਡਰਿੰਕ ਦੇ ਲੰਗਰ ਚੱਲਦੇ ਪਏ। ਇੱਧਰ ਵੀ ਬਿਸਕਟ ਆ, ਕੋਲਡ ਡਰਿੰਕ ਆ। ਲਓ ਜੀ, ਤੇ ਇੱਧਰਲੇ ਪਾਸੇ ਦੇਖੋ, ਮਾਤਾ ਰਾਣੀ ਦੇ ਲੰਗਰ ਤੁਹਾਨੂੰ ਰੋਕ ਕੇ ਦਿਖਾਉਂਦੇ ਆ।
ਲੋ ਜੀ ਸੰਗਤ ਜੀ, ਰਬੜੀ ਲੱਛਾ ਚੱਲਦਾ ਪਿਆ ਸੰਗਤ ਜੀ।
ਭਾਜੀ, ਮੋਟਰਸਾਈਕਲ ਸਾਈਡ ਤੇ, ਐਕਟਿਵਾ ਸਾਈਡ ਤੇ, ਮੋਟਰਸਾਈਕਲ ਐਕਟਿਵਾ ਸਾਈਡ।
ਰਬੜੀ ਲੱਛਾ, ਲੋ ਜੀ ਸੰਗਤ ਜੀ, ਰਬੜੀ ਲੱਛੇ ਦਾ ਲੰਗਰ ਲੱਗਾ ਹੋਇਆ ਵਾ।
ਬੋਲੇ ਬੰਦਾ ਨਾ ਕਰੇ। ਠੰਡਾ ਠਾਰ ਰਬੜੀ ਲੱਛਾ, ਮੋਟਰਸਾਈਕਲ ਸਾਈਡ ਤੇ।
ਲੋ ਜੀ ਸੰਗਤ ਜੀ, ਲੋ ਜੀ ਸੰਗਤ ਜੀ।
ਠੰਡਾ ਠਾਰ ਰਬੜੀ ਲੱਛਾ।